ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, sukhewala breeder ਚ ਆਪ ਸਭ ਦਾ ਸਵਾਗਤ ਹੈ ਜੀ। ਆਪਾਂ ਪਹੁੰਚੇ ਹਾਂ ਕਰਤਾਰਪੁਰ ਤੇ ਬਾਈ ਪਰਮਜੀਤ ਨੂੰ ਦਿੱਤਾ ਸੀ ਆਪਾਂ ਬੱਚਾ ਸਾਢੇ ਪੰਜ ਸੌ। ਇਹ ਹੁਣ ਹੋ ਗਿਆ ਤਕਰੀਬਨ ਸਾਢੇ ਕੁ ਤਿੰਨ ਮਹੀਨੇ ਦੇ ਕਰੀਬ ਆ। ਇਹ free range ਦੇ ਵਿੱਚ ਬਾਈ ਨੇ ਰੱਖਿਆ ਹੋਇਆ ਤੇ ਕੁਛ ਬੱਚਾ ਅਸੀਂ ਇਹਨਾਂ ਨੂੰ ਅੱਜ ਦੇਣ ਆਏ ਸੀਗੇ, ਜਿਹੜਾ ਅਠਾਰਾਂ ਕੁ ਦਿਨ ਦੇ ਕਰੀਬ ਹੈਗਾ ਸੀਗਾ। ਠੀਕ ਹੈ ਜੀ। ਤੇ ਗਰੋਥ ਸੋਹਣੀ ਕਰਦਾ ਪਿਆ। ਤੇ ਬਾਈ ਹੋਰਾਂ ਨੇ ਜਿਹੜੀ ਫੀਡਿੰਗ ਦਾ ਸਿਸਟਮ ਕੀਤਾ ਇਹਨਾਂ ਨੇ ਨਾ, ਪਾਈਪਾਂ ਕੱਟ ਕੇ ਤੇ ਪਾਈਪਾਂ ਦੇ ਵਿੱਚ ਨਾ ਜਿੱਦਾਂ ਪੈਪ ਲਿਆ ਕੇ ਛੇਕ ਮਾਰੇ ਹੋਏ ਆ ਫੀਡਿੰਗ ਵਾਸਤੇ ਵੀ ਤੇ ਪਾਣੀ ਲਈ ਵੀ। ਇਹ ਵਧੀਆ ਆਏ ਵੀ ਜਿਹੜਾ ਜੁਗਾੜ ਆ। ਔਰ ਬਾਈ ਹੁਣਾਂ ਕੋਲੇ ਅਗਰ ਕੋਈ ਕਰਤਾਰਪੁਰ ਦੇ ਨੇੜੇ ਤੇੜੇ ਦੇ ਏਰੀਆ, ਇਹਨਾਂ ਕੋਲੇ ਫੀਡ ਹੁੰਦੀ ਆ। ਨਵੀਂ ਕੰਪਨੀ ਆ ਬਿਗ ਬ్రో ਦੀ, ਸੋ ਉਹਨਾਂ ਦੀ ਜਿਹੜੀ ਫੀਡ ਇਹਨਾਂ ਕੋਲ ਅਵੇਲੇਬਲ ਹੁੰਦੀ ਆ। ਫੀਡ ਵਾਲੇ ਭਾਂਡੇ ਵੀ ਮਿਲਣਗੇ। ਔਰ ਅਗਰ ਤੁਸੀਂ ਚਾਹੋਗੇ ਤਾਂ ਇੱਥੇ ਤੁਹਾਨੂੰ ਆਉਣ ਵਾਲੇ ਟਾਈਮ 'ਚ ਪਿਓਰ ਦੇਸੀ ਐਗ ਜਿਹੜਾ free range ਹੋਊਗਾ, ਉਹ ਵੀ ਤੁਹਾਨੂੰ ਇੱਥੋਂ ਮਿਲ ਸਕਦਾ ਆ। ਸੋ ਜਿਹੜੇ ਵੀ ਵੀਰ ਕੋਈ ਐਗ ਜਾਂ ਕੋਈ ਮਤਲਬ ਫੀਡ ਜਾਂ ਤੁਸੀਂ ਭਾਂਡੇ ਖਰੀਦਣਾ ਚਾਹੁੰਦੇ ਹੋ ਫੀਡ ਵਾਲੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਜਿਹੜੀ ਫੀਡ ਤੇ ਭਾਂਡੇ ਖਰੀਦ ਸਕਦੇ ਹੋ। ਸੋ ਬਾਈ ਜੀ, ਤੁਹਾਡਾ ਕੀ ਕੰਟੈਕਟ ਨੰਬਰ ਕੀ ਹੈ ਜੀ?
ਮੇਰਾ ਇਹ ਬਾਹਠ ਅੱਠ ਸੌ ਤਰਤਾਲੀ ਨੜਿਨਵੇਂ ਚਾਰ ਅਠਾਰਾਂ।
ਤੇ ਇਹ ਕਿਹੜੇ ਰੋਡ ਤੇ ਇਹ ਹੈਗਾ ਫਾਰਮ?
ਇਹ ਭਾਜੀ ਕਰਤਾਰਪੁਰ ਤੋਂ ਜੰਡੇ ਸਾਵਾਂ ਰੋਡ ਪੈਂਦਾ, ਕਰਤਾਰਪੁਰ ਤਿੰਨ ਕਿਲੋਮੀਟਰ ਹੈ।
ਕਰਤਾਰਪੁਰ ਤਿੰਨ ਕਿਲੋਮੀਟਰ ਹੈ।
ਹਾਂ, ਤਿੰਨ ਕਿਲੋਮੀਟਰ।
ਠੀਕ ਹੈ ਜੀ। ਸੋ ਜਿਹੜਾ ਵੀਰ ਇੱਥੋਂ ਆ ਕੇ ਮਤਲਬ ਥੋੜ੍ਹੇ ਟਾਈਮ ਦੇ ਵਿੱਚ ਮਹੀਨੇ ਤੱਕ ਜਿਹੜੀ ਇਹ ਮੁਰਗੀ ਐਗਿੰਗ ਤੇ ਆ ਜਾਏਗੀ ਆਂਡੇ ਤੇ, ਸੋ ਤੁਸੀਂ ਇੱਥੋਂ ਆ ਕੇ ਫੀਡ, ਆਂਡਾ, ਅਗਰ ਜੇ ਕੋਈ ਮੈਡੀਸਨਸ ਦੀ ਜ਼ਰੂਰਤ ਆ, ਉਹ ਵੀ ਇੱਥੇ ਹੌਲੀ ਹੌਲੀ ਸਾਰਾ ਮਤਲਬ ਇਹਨਾਂ ਨੂੰ ਪ੍ਰੋਵਾਈਡ ਹੋ ਜਾਣਾ ਆ। ਤੇ ਤੁਸੀਂ ਫੀਡ ਜਿਹੜੀ ਅਸੀਂ ਪ੍ਰੋਵਾਈਡ ਕਰਵਾ ਰਹੇ ਹੋ ਹੈਗੀ ਆ ਜੀ ਬਿਨਾਂ ਮਤਲਬ ਨੌਨ ਵੈਜ ਤੋਂ ਬਿਨਾਂ ਆ, ਸਾਰੀ ਵੈਜ ਫੀਡ ਹੋਊਗੀ। Big bro company new launch ਹੋਈ ਆ, ਸੋ ਉਹਨਾਂ ਦੀ ਫੀਡ ਅੱਜ ਹਜੇ ਗੱਡੀ ਆਈ ਨਹੀਂ, ਜੇ ਗੱਡੀ ਆਈ ਹੁੰਦੀ ਤਾਂ ਤੁਹਾਨੂੰ ਫੀਡ ਵੀ ਅਸੀਂ ਚੈੱਕ ਕਰਵਾਉਂਦੇ। ਉਹ ਜਿਹੜੀ ਫੀਡ ਆ ਉਹਦਾ ਰਿਜ਼ਲਟ ਵੀ ਕਹਿੰਦੇ ਬਹੁਤ ਜ਼ਿਆਦਾ ਵਧੀਆ ਹੈ। ਜਿੱਥੇ ਮੁਰਗੀਆਂ ਮੰਨ ਕੇ ਚੱਲੋ ਵੀ ਪਹਿਲਾਂ ਤੁਹਾਡੀਆਂ ਜਿਵੇਂ ਦਸ ਮੁਰਗੀਆਂ ਚੋਂ ਚਾਰ ਮੁਰਗੀਆਂ ਆਂਡੇ ਦੇ ਰਹੀਆਂ, ਤਾਂ ਜੇ ਮੰਨ ਲਓ ਉਹ ਫੀਡ ਯੂਜ਼ ਕਰਦੇ ਆ ਤੇ ਦਸਾਂ ਦੇ ਵਿੱਚੋਂ ਨੌ ਮੁਰਗੀਆਂ ਆਂਡੇ ਦੇਣਗੀਆਂ ਡੇਲੀ। ਇੰਨਾ ਕੁ ਕਹਿੰਦੇ ਵੀ ਉਹਦਾ ਰਿਜ਼ਲਟ ਜਿਹੜਾ ਵਧੀਆ ਆ। ਸੋ ਜਲਦੀ ਆਪਾਂ ਉਹਦੀ ਵੀ ਵੀਡੀਓ ਜਿਹੜੀ ਆਪਾਂ ਪਾਵਾਂਗੇ, ਜਿਵੇਂ ਜਿਵੇਂ ਵੀ ਆਪਣਾ ਭਾਜੀ ਹੋਣਾ ਨਾਲ ਕੰਟੈਕਟ ਹੋਊਗਾ। ਸੋ ਉਮੀਦ ਆ ਵੀ ਇਹ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।